ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ ਹਰੀਕੇ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਸਾਫ਼ ਸੁਥਰੀ ਦੂਜਾ ਸੁਆ ਗੱਬਣ ਝੋਟੀ ਬਕਾਊ ਆ ਜੀਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿੰਨਾ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ ਸੋ ਦੋਸਤੋ ਲੈਣਿਆਂ ਡਿਟੇਲ ਤੇ ਕਰਦਿਆਂ ਤੁਹਾਡੇ ਨਾਲ ਸਾਂਝੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਜੀ ਆਪਣਾ ਨਾਮ ਦੱਸੋ ਮੇਰਾ ਨਾਮ ਜਸਵਿੰਦਰ ਸਿੰਘ ਹੈ ਪਿੰਡ ਚ ਕਾਲਾ ਚ ਪਿੰਡ ਚ ਕਾਲਾ ਨੇ ਹੋਵੇ ਸੀ ਨਾਮ ਜਸਵਿੰਦਰ ਸਿੰਘ ਹਾਂਜੀ ਤੇ ਬਾਈ ਜੀ ਆਪਣੀ ਝੋਟੀ ਘਰ ਦੀ ਹੈ ਇਹ ਹਾਂਜੀ ਠੀਕ ਆ ਆਪਣਾ ਮੋਬਾਈਲ ਨੰਬਰ ਦੱਸ ਦਿਓ ਮੇਰਾ ਨੰਬਰ ਹੈਗਾ ਜੀ 73398 73398 03600 ਜੀ 03600 ਠੀਕ ਆ ਜੀ ਤੇ ਪਹਿਲਾ ਦੂਜਾ ਸੂਹਾ ਸੰਦੀ ਹੈ ਬਾਈ ਜੀ ਹਾਂ ਜੀ ਐਂਡ ਕੀ ਦੂਜਾ ਸੂਹਾ ਸੋਨਾ ਹੈ ਤੇ ਪਹਿਲੇ ਸੂਹ ਕਿੰਨਾ ਕੁ ਦਿਨ ਤੋਂ ਕੱਢਿਆ ਨਹੀਂ ਇਹਨੇ 11-12 ਲੀਟਰ ਦੁੱਧ ਦਿੱਤਾ ਠੀਕ ਹੈ ਜੀ ਐਂਡ ਕੀ ਫਿਰ ਕੀ ਨੀਂਦ ਕਰਦੇ ਆਂ ਜੀ ਐਂਡ ਕੀ 13-14 ਲੀਟਰ ਦੁੱਧ ਦੀ ਉਮੀਦ ਤਾਂ ਕਰਦੇ ਆਂ ਠੀਕ ਹੈ ਇਹ ਬਾਈ ਸੀਲਸ ਲੱਗ ਪੂਰੀ ਆ ਹਾਂ ਜੀ ਬਹੁਤ ਵਧੀਆ ਤੇ ਸੀਮਨ ਕਿਹੜਾ ਭਰਾਇਆ ਬਾਈ ਸੀਮਨ ਤਾਂ ਹੀ ਨਹੀਂ ਪਤਾ ਨਹੀਂ ਯਾਰ ਚਲੋ ਕੋਈ ਗੱਲ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ ਜੀ ਬਈ ਯਾਨੀ ਕਿ ਆਪਣੇ ਘਰੇ ਬਈ ਅਈ ਤਾਂ ਥੋੜਾ ਜਿਹਾ ਘੱਟ ਬੁੜੀਆਂ ਸਾਂਭਦੇ ਆਂ ਤੇ 25 ਤਰੀਕ ਦਾ ਇਹਦਾ ਘਰੇ ਡੇਟ ਲਿਖੀ ਵੀ ਆ 25 ਤਰੀਕ ਨੂੰ ਦਿਨ ਪੂਰੇ ਆ ਤਕਰੀਬਨ 5-7 ਦਿਨ ਲਾਈ ਜੂਗਾ ਹਾਂ ਤੇ ਦਿਨ 5-4 ਉੱਤੇ ਲੈ ਹੀ ਜਾਣੇ ਠੀਕ ਆ ਜੀ ਲਓ ਵੀ ਮਿੱਤਰੋ ਕੱਦ ਕਾਰ ਬਹੁਤ ਛੋਟੀ ਦਾ ਥਣਾ ਫੁਣਾ ਵਾਲੀ ਜਮਾ ਓਕੇ ਆ ਤੁਹਾਨੂੰ ਦਿਖਾ ਦਿੰਨੇ ਕੋਈ ਪ੍ਰੋਬਲਮ ਨਹੀਂ ਵਧੀਆ ਸਾਰੀ ਹੈ ਜੀ ਲਓ ਵੀ ਮਿੱਤਰੋ ਖਣ ਲੱਗੇ ਚਾਰਾਂ ਚੁੰਡਾਂ ਤੇ ਅਡੋ ਅਡੀ ਮਿਲਕ ਵੇਨ ਨਹੀਂ ਵੀ ਨਜ਼ਰ ਮਾਰ ਲਓ ਉਹ ਮੈਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਦੇਖ ਸਕਦੇ ਸੇਂਗਾ ਗੋੜਾ ਮਰੋ ਪਰੋ ਹੋ ਕੇ ਮੁੜਿਆ ਗਿਆ ਸੀਲ ਬਹੁਤ ਹੈ ਸੀਲ ਸਲਾਗਾ ਬਾਈ ਕਹਿੰਦਾ ਵੀ ਲੰਮਾ ਸਮਾਂ ਮਿਲਦੀ ਆ ਦੋਸਤੋ ਇਹ ਤੋੜ ਕੇ ਬਖਾਉਣੇ ਦੋਨਾਂ ਪਾਸੇ ਪਹਿਲਾ ਥਾਣਾ ਲਓ ਵੀ ਮਿੱਤਰੋ ਇਧਰੋਂ ਟੋਪ ਪੈਂਦੀ ਆ ਪਰ ਫੇਰ ਵੀ ਤੁਹਾਨੂੰ ਪੂਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਸਾਫ਼ ਆਪਾਂ ਬਹੁਤ ਜਿਆਦਾ ਸਾਫ਼ ਸੁਥਰੇ ਖਾਣਾ ਗੱਦਕਾਰ ਬਹੁਤ ਆ ਤੋੜ ਕੇ ਤੁਹਾਨੂੰ ਦਿਖਾਉਣੇ ਮਿੱਤਰੋ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਘਰ ਦੇ ਪਸ਼ੂ ਆ ਬਾਈ ਦੇ ਉਹ ਲਾਈ ਤੀ ਆ ਯਾਰ ਕੇ ਅੰਦਰ ਉਹ ਯਾਰ ਖਰਾਬ ਕਰਦੀ ਮੈਕ ਲੱਗਿਆ ਬਾਈ ਦਾ ਭਾਈ ਇੱਕ ਵਾਰ ਹੋਰ ਮੋੜ ਲਾਈ ਦੇ ਇਧਰ ਤੁੱਪ ਪੈਂਦੀ ਆ ਚੰਗੇ ਕਦਰਕਾਰ ਦੀ ਮਾਲਕਣੀਆਂ ਦੋਸਤੋ ਇਹ ਹਫਤਾ ਸੋਣ ਚ ਬਾਕੀ ਆ ਤਗਰੀਬ ਨਾਲ ਉਸ ਢੰਗ ਨਾਲ ਤੁਸੀਂ ਜਜਮੈਂਟ ਕਰ ਲਿਆ ਥਣ ਹਵਾਨੇ ਦੀ ਬਿਲਕੁਲ ਪਧਰੀ ਆ ਢੱਲ ਹਜੇ ਕਾਰੀ ਪਈ ਆ ਦੋਸਤੋ ਢੱਲ ਮੁਤਾਬਕ ਜੇ ਹਵਾਨਾ ਬਣਾਇਆ ਤਾਂ ਬਹੁਤ ਚੰਗਾ ਬਣੂਗਾ। ਹਾਂ ਹਜੇ ਹਫਤਾ ਲੈ ਹੀ ਜਾਣਾ ਯਾਨੀ। ਹਾਂਜੀ। ਲੋਈ ਪਤਰ ਤੋੜ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਤੀ ਆ। ਆ ਕੇ ਤੁਸੀਂ ਦੇਖੋਗੇ ਝੋਟੀ ਤੁਹਾਡੇ ਪਸੰਦ ਆ। ਬੰਦ ਦਿਓ। ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਦਾ ਜੀ ਮੁੱਲ ਦਾ 80 ਹਜ਼ਾਰ ਆ ਜੀ 80 ਹਜ਼ਾਰ ਕਿਉਂ ਬਾਈ ਮਾਨਤਾਨ ਹੋਜੀ ਥੋੜਾ ਬਹੁਤਾ ਹਾਂ ਥੋੜਾ ਬਹੁਤਾ ਹੀ ਹੋਊਗਾ ਕੋਈ ਜ਼ਿਆਦਾ ਨਹੀਂ ਲਓ ਵੀ ਸਜਣੋ 80 ਹਜ਼ਾਰ ਮੁੱਲ ਆ ਪਹਿਲੀ ਗੱਲ ਤਾਂ ਮੁੱਲ ਬਾਈ ਨੇ ਬਿਲਕੁਲ ਜਾਇਜ਼ ਕੀਤਾ ਹੈ ਜੀ ਇਹ ਮੁੱਲ ਆਪਣਾ ਤੇ ਬਾਕੀ ਫਿਰ ਵੀ ਮਾਨਤਾਨ ਥੋੜਾ ਜਰੂਰ ਕੀਤਾ ਜਾਊਗਾ ਨੇੜੇ ਨੂੰ ਚੱਲ ਕੇ ਆਉਣ ਵਾਲਿਆਂ ਦਾ ਤੇ ਜਿਸ ਕਿਸੇ ਮੇਰੇ ਵੀਰ ਦੇ ਇਹ ਝੋਟੀ ਪਸੰਦ ਆ ਦਾ ਸਾਰੀ ਡੀਟੇਲ ਆਪਾਂ ਲੈ ਲਈ ਆ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਨਾ ਸੰਪਰਕ ਕਰਕੇ ਸੌਦਾ ਕਰ ਲਿਓ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਜਲਦੀ ਮਿਲਦੇ ਆਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ